ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਇੱਕ ਸ਼ਲੋਕ ਤੇ ਥੋੜਾ ਜਿਹਾ ਵਿਚਾਰ ਕਰਨੇ ਦੀ ਕੋਸ਼ਿਸ਼ ਕਰਾਂਗੇ। ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਲੋਕ ਹੈ ਜੀ। ਅੰਗ ਨੰਬਰ ਹੈ ਜੀ ਦੋ ਸੌ ਚੁਰੰਜਾ। ਸ਼ਲੋਕ ਹੈ ਜੀ ਪੰਜਵੇਂ ਪਾਤਸ਼ਾਹ ਜੀ ਦਾ, ਗੁਰੂ ਅਰਜਨ ਪਾਤਸ਼ਾਹ ਜੀ ਦਾ। ਦੇਖੋ, ਗੁਰੂ ਸਾਹਿਬ ਨੇ ਨਾ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਜੋੜਿਆ ਤੇ ਇੱਕ ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਹੁਣ ਸ਼ਬਦ ਦੀ ਵਿਚਾਰ ਤੋਂ ਬਿਨਾ ਤੇ ਸਾਨੂੰ ਕੀਰਤਨ ਹੋ ਰਿਹਾ ਜਾਂ ਕਥਾ ਹੋ ਰਹੀ ਹੈ, ਸਾਨੂੰ ਸਮਝ ਹੀ ਨਹੀਂ ਆਉਂਦੀ ਕਿ ਵੀ ਸਾਨੂੰ ਭਾਈ ਸਾਹਿਬ ਜਾਂ ਕੀਰਤਨੀਏ ਜੱਥਾ, ਸਾਨੂੰ ਵੀਰ ਵੀਰ ਕੀਰਤਨੀਏ ਵੀਰ ਸਾਨੂੰ ਕਿਹੜਾ ਮਤਲਬ ਕਿ ਮੈਸੇਜ ਕੀ ਹੈ ਇਹਦੇ ਵਿੱਚ, ਅੰਤਰੀਵ ਭਾਵ ਕੀ ਹੈ ਸ਼ਬਦ ਦਾ। ਜਦੋਂ ਅਸੀਂ ਬਾਣੀ ਨੂੰ ਵਿਚਾਰਦੇ ਹਾਂ, ਕੱਲਾ ਬਾਣੀ ਨੂੰ ਸੁਣ ਲੈਣਾ ਜਾਂ ਕੱਲਾ ਪੜ੍ਹ ਲੈਣਾ, ਜਦ ਤੱਕ ਅਸੀਂ ਵਿਚਾਰ ਨਹੀਂ ਕਰਦੇ ਤੇ ਸਾਡੇ ਵਿੱਚ, ਦੇਖੋ ਵਿਚਾਰ ਕਿਉਂ ਜ਼ਰੂਰੀ ਹੈ? ਕਿ ਵਿਚਾਰ ਜ਼ਰੂਰੀ ਤਾਂ ਵੇ ਕਿ ਅੰਦਰਲਾ ਮੇਰਾ ਮਨ ਹੈ ਨਾ, ਉਹ ਚੇਂਜ ਹੋਣਾ ਸ਼ੁਰੂ ਹੋਏਗਾ ਜਦੋਂ ਅਸੀਂ ਵਿਚਾਰ ਕਰਾਂਗੇ। ਨਹੀਂ ਤੇ ਅਸੀਂ ਇਕੱਲੀ ਇੱਕ ਰਸਮੀ ਪੜ੍ਹੀ ਜਾਂ ਕੰਨ ਰਸ ਤੱਕ ਰਹਿ ਗਏ ਕਿ ਵੀ ਜਿਵੇਂ ਕੀਰਤਨ ਹੋਇਆ ਤੇ ਸਿਰ ਮਾਰ ਕੇ ਅਸੀਂ ਕੀਰਤਨ ਸੁਣ ਲਿੱਤਾ ਤੇ ਉਹ ਮਿਊਜ਼ਿਕ ਤੇ ਤੇ ਜਦ ਜਦੋਂ ਸਾਨੂੰ ਸ਼ਬਦ ਦੇ ਅੰਤਰੀਵ ਭਾਵ, ਮੈਸੇਜ ਦਾ ਨਹੀਂ ਪਤਾ ਕਿ ਗੁਰੂ ਸਾਹਿਬ ਸਾਨੂੰ ਹਰ ਪੰਕਤੀ ਵਿੱਚ, ਹਰ ਅੱਖਰ ਵਿੱਚ, ਇੱਕ ਇੱਕ ਅੱਖਰ ਵਿੱਚ ਇੱਕ ਇੱਕ ਮੈਸੇਜ ਹੋਏਗਾ ਮੈਨੂੰ ਲੱਗਦਾ ਹੈ, ਤੇ ਉਹ ਸਾਨੂੰ ਤਾਂ ਪਤਾ ਲੱਗੇਗਾ। ਗੁਰ ਕੀ ਸੇਵਾ ਸ਼ਬਦ ਵਿਚਾਰ। ਅਸੀਂ ਬਾਹਰੀ ਸੇਵਾ ਕਰਨੀ ਬਹੁਤ ਜ਼ਰੂਰੀ ਹੈ। ਹੁਣ ਅਸੀਂ ਦੋ ਗੁਰਪੁਰਬ ਮਨਾ ਕੇ ਹਟੇ ਹਾਂ, ਪਹਿਲਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਤੇ ਦੂਜਾ ਆਇਆ ਨੌਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ, ਜਿਹੜੀ ਅਸੀਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ। ਗੁਰੂ ਸਾਹਿਬ ਦੇ ਨਾਲ ਗੁਰੂ ਗੁਰੂ ਦੇ ਪਿਆਰੇ ਵੀ ਸੀਗੇ ਤਿੰਨ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਉਹਨਾਂ ਵਿੱਚ ਐਸਾ ਕੀ ਸੀਗਾ ਕਿ ਉਹ ਵੀ ਸਾਡੇ ਦੀ ਤਰ੍ਹਾਂ ਆਮ ਫੈਮਲੀਆਂ ਵਿੱਚੋਂ ਰਹਿਣ ਵਾਲੇ ਸੀਗੇ, ਪਰ ਲੇਕਿਨ ਉਸੇ ਕਹਿੰਦੇ ਨਾ ਵੀ ਉਹਨਾਂ ਨੇ ਆਪਾ ਸੌਂਪ ਦਿੱਤਾ ਸੀ ਗੁਰੂ ਨੂੰ, ਆਪਾ ਸਮਰਪਿਤ ਕਰ ਦਿੱਤਾ ਸੀਗਾ। ਤਾਂ ਹੀ ਉਹਨਾਂ ਨੇ ਗੁਰੂ ਸਾਹਿਬ ਤੋਂ ਪਹਿਲਾਂ ਸ਼ਹੀਦੀ ਪਾਈ ਕਿ ਉਹਨਾਂ ਦੇ ਅੰਦਰ ਉਹ ਇੰਨੇ ਨਿਡਰ ਹੋ ਚੁੱਕੇ ਸੀਗੇ ਕਿ ਵੀ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਸੀ ਕਿ ਵੀ ਸਾਡੇ ਨਾਲ ਕੀ ਹੋਏਗਾ, ਸਾਡੀ ਇਹ ਸਰੀਰ ਨਾਲ ਕੀ ਹੋਏਗਾ। ਅਸੀਂ ਮੋਸਟਲੀ ਸਾਰੇ ਬਲਕਿ ਆਪਣੀ ਇਹ ਫੇਕ ਜਿਹੀ ਬਾਡੀ ਨਾਲ ਜੁੜੇ ਹੁੰਦੇ ਹਾਂ ਬਾਹਰੀ ਤੇ। ਤੇ ਗੁਰੂ ਸਾਹਿਬ ਨੇ ਜਦੋਂ ਵੀ ਅਸੀਂ ਧਿਆਨ ਨਾਲ ਪੜ੍ਹਾਂਗੇ, ਜਦੋਂ ਅਸੀਂ ਵਿਚਾਰਾਂਗੇ, ਤੇ ਗੁਰੂ ਨੇ ਸਾਰੀ ਗੁਰੂ ਸਾਹਿਬ ਨੇ ਸਾਰੀ ਗੱਲ ਮੇਰੇ ਮਨ ਦੀ ਕੀਤੀ ਹੈ ਔਰ ਮੇਰੇ ਵਾਸਤੇ ਕੀਤੀ ਹੈ। ਉਹ ਸ਼ਬਦ, ਉਹ ਬਾਣੀ, ਉਹ ਮੈਸੇਜ ਮੇਰੇ ਤੇ ਕਿਵੇਂ ਢੁਕਦਾ, ਮੇਰੇ ਵਾਸਤੇ ਉਹ ਸ਼ਬਦ ਕੀ ਕਹਿ ਰਿਹਾ। ਆਓ ਅਸੀਂ ਵਿਚਾਰ ਕਰਨੇ ਦੀ ਕੋਸ਼ਿਸ਼ ਕਰਦੇ ਹਾਂ। ਸ਼ਲੋਕ ਹੈ ਜੀ ਪੰਜਵੇਂ ਪਾਤਸ਼ਾਹ ਜੀ ਦਾ, ਦੋ ਪੰਕਤੀਆਂ ਦਾ ਸ਼ਲੋਕ ਹੈ। ਕਹਿੰਦੇ, ਛਾਤੀ ਸ਼ੀਤਲ ਮਨ ਸੁਖੀ ਛੰਤ ਗੋਬਿੰਦ ਗੁਣ ਗਾਏ, ਐਸੀ ਕਿਰਪਾ ਕਰੋ ਪ੍ਰਭ ਨਾਨਕ ਦਾ ਐਸੀ ਕਿਰਪਾ ਕਰੋ ਪ੍ਰਭ ਨਾਨਕ ਦਾਸ ਦਸਾਏ। ਸਿਰਫ ਦੋ ਪੰਕਤੀਆਂ ਦਾ ਸ਼ਲੋਕ ਹੈ।
ਹੁਣ ਇੱਥੇ ਗੱਲ ਚੱਲ ਰਹੀ ਹੈ ਮੇਰੀ, ਮੇਰੇ ਮਨ ਦੀ ਗੱਲ ਚੱਲ ਰਹੀ ਹੈ। ਹੁਣ ਮੇਰੀ ਮਨ ਮੇਰੀ ਤੁਹਾਡੀ ਸਾਰਿਆਂ ਦੀ ਸਾਡੀ ਗੱਲ ਚੱਲ ਰਹੀ ਹੈ ਕਿ ਇਸ ਦੋ ਪੰਕਤੀਆਂ 'ਚ ਗੁਰੂ ਸਾਹਿਬ ਸਾਨੂੰ ਕਿਹੜਾ ਮੈਸੇਜ ਦੇਣਾ ਚਾਹੁੰਦੇ ਆ। It means ਕਿ ਸਾਡੀ ਅੰਦਰ ਨਹੀਂ ਸੁਖੀ, ਅਸੀਂ ਨਹੀਂ ਸ਼ੀਤਲ, ਸਾਡੇ ਅੰਦਰ ਨਹੀਂ ਠੰਡਕ, ਕਿਉਂਕਿ ਅਸੀਂ ਨਾ ਛੋਟੀ ਛੋਟੀ ਚੀਜ਼ਾਂ ਤੋਂ ਵੀ ਕਈ ਵਾਰ ਇੰਨੀ ਖਿਝ ਆ ਜਾਂਦੀ ਹੈ, ਇੰਨਾ ਗੁੱਸਾ ਆ ਜਾਂਦਾ ਹੈ, ਇੰਨੇ ਅਸੀਂ ਹਾਈਪਰ ਹੋ ਜਾਂਦੇ ਹਾਂ ਕਿ ਵੀ ਸਾਡਾ ਨਾ ਅੰਦਰ ਦਾ ਬੈਲੈਂਸ ਹੀ ਖਤਮ ਹੋ ਜਾਂਦਾ ਵਾ। ਤੁਸੀਂ ਦੇਖੋ, ਕਦੀ ਸਾਨੂੰ ਕ੍ਰੋਧ ਆਇਆ ਹੋਵੇ ਨਾ, ਸਾਡੀ ਜ਼ਬਾਨ ਲੜਖੜਾਏਗੀ, ਸਾਡਾ ਸਿਰ ਦੁਖੇਗਾ, ਸਾਡੀਆਂ ਭਵਾਂ ਚੜ ਜਾਣਗੀਆਂ, ਸਾਡੇ ਹੱਥ ਪੈਰ ਵੀ ਕੰਬਣ ਲੱਗ ਜਾਣਗੇ। ਗੁਰੂ ਸਾਹਿਬ ਨਾ ਸਾਨੂੰ ਇਹ ਸਾਰੀ ਗੁਰਬਾਣੀ ਮੇਰੇ ਵਾਸਤੇ ਆ, ਤੁਹਾਡੇ ਵਾਸਤੇ ਆ, ਸਾਡੇ ਸਾਰਿਆਂ ਵਾਸਤੇ ਆ ਕਿ ਵੀ ਤੇਰੇ ਅੰਦਰ ਜਿਹੜੀ ਖਲਬਲੀ ਮੱਚੀ ਹੈ ਨਾ, ਜਿਹੜੇ ਤੇਰੇ ਅੰਦਰ ਦੇ ਬਾਂਦਰ ਨੱਚਦੇ ਨੇ, ਜਦੋਂ ਤੈਨੂੰ ਕਾਮ ਆਂਦਾ, ਕ੍ਰੋਧ ਆਂਦਾ, ਲੋਭ ਆਂਦਾ, ਹੰਕਾਰ ਆਂਦਾ, ਨਿੰਦਾ, ਚੁਗਲੀ, ਈਰਸ਼ਾ, ਦਵੈਸ਼, ਜੈਲਸੀ, ਬਹੁਤ ਵੱਡੀ ਫੈਮਿਲੀ ਹੈ ਇਹਨਾਂ ਦੀ, ਤੇ ਤਾਂ ਤੂੰ ਆਪਣੇ ਆਪ ਨੂੰ ਕਿਵੇਂ ਬੈਲੈਂਸ ਰੱਖਣਾ। ਗੁਰੂ ਸਾਹਿਬ ਕਹਿ ਰਹੇ ਨੇ, ਪਹਿਲਾਂ ਤੇ ਜੀ ਮੇਰੇ ਉੱਤੇ ਗੱਲ ਚੱਲ ਰਹੀ ਹੈ, ਹੁਣ ਇੱਥੇ ਮੇਰੀ ਗੱਲ ਚੱਲ ਰਹੀ ਹੈ ਤੇ ਮੈਂ ਸੁਖੀ ਨਹੀਂ ਹਾਂ। ਪਹਿਲਾਂ ਤਾਂ ਮੈਨੂੰ ਪਤਾ ਲੱਗੇ ਨਾ ਕਿ ਵੀ ਮੈਂ ਅੰਦਰਲੇ ਪਨ ਤੇ ਸੁਖੀ ਨਹੀਂ ਹਾਂ। ਤੇ ਅੰਦਰ ਦੀ ਗੱਲ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਵੀ ਹੁਣ ਮੇਰਾ ਅੰਦਰ ਸ਼ੀਤਲ ਕਿਵੇਂ ਹੋਏ। ਗੁਰੂ ਸਾਹਿਬ ਮੈਨੂੰ ਕਹਿ ਰਹੇ ਨੇ ਵੀ ਤੇਰਾ ਅੰਦਰ ਸ਼ੀਤਲ ਕਿਵੇਂ ਹੋਏ। ਗੁਰੂ ਸਾਹਿਬ ਤਾਂ ਸ਼ੀਤਲ ਸੀਗੇ, ਗੁਰੂ ਅਰਜਨ ਪਾਤਸ਼ਾਹ ਤੇ ਦੇਖੋ ਅੱਗੇ ਹੁਣ ਅਸੀਂ ਸ਼ਹੀਦੀ ਗੁਰਪੁਰਬ ਜਦੋਂ ਵੀ ਗੁਰੂ ਅਰਜਨ ਪਾਤਸ਼ਾਹ ਜੀ ਦਾ ਮਨਾਉਂਦੇ ਹਾਂ, ਜੇਠ ਦਾ ਮਹੀਨਾ ਸਭ ਕੁਝ ਤਪਿਆ ਹੋਇਆ ਤੇ ਗੁਰੂ ਸਾਹਿਬ ਕਿੰਨੇ ਸ਼ੀਤਲ ਹੈ। ਤੇ ਗੁਰੂ ਸਾਹਿਬ ਉਹੀ ਸ਼ੀਤਲਤਾ ਸਾਨੂੰ ਦੇਣਾ ਚਾਹੁੰਦੇ ਨੇ ਗੁਰਬਾਣੀ ਦੀ ਰਾਹੀਂ। ਕਹਿੰਦੇ ਨੇ ਦੇਖੋ, ਅਸੀਂ ਬਾਹਰੀ ਆਪਣੀ ਬਾਹਰ ਮੇਰੇ ਸਰੀਰ ਨੂੰ ਸ਼ੀਤਲ ਦੇਣੇ ਵਾਸਤੇ, ਠੰਡਕ ਦੇਣੇ ਵਾਸਤੇ ਅਸੀਂ ਬੜੇ ਉਪਾਅ ਕੀਤੇ ਨੇ, ਪਰ ਇੱਕ ਮੇਰੇ ਮੇਰੇ ਤੁਹਾਡੇ ਸਾਰਿਆਂ ਦੇ ਅੰਦਰ ਇੱਕ ਸ੍ਰਿਸ਼ਟੀ ਹੈ, ਮੇਰਾ ਇੱਕ ਅੰਦਰ ਵੀ ਨਗਰ ਹੈ, ਮੇਰੇ ਅੰਦਰ ਵੀ ਇੱਕ ਗ੍ਰਹਿ ਹੈ। ਗੁਰੂ ਸਾਹਿਬ ਕਹਿੰਦੇ ਨੇ ਇਸ ਗ੍ਰਹਿ ਮੇ ਕੋਈ ਜਾਗਤ ਰਹੇ। ਇੱਕ ਅਸੀਂ ਰਾਤੀ ਪੜ੍ਹਦੇ ਹਾਂ ਸੁਹੇਲਾ ਸਾਹਿਬ ਦੀ ਬਾਣੀ ਵਿੱਚ, ਕਾਮ ਕ੍ਰੋਧ ਨਗਰ ਭਉ ਪਰਿਆ। ਇਹਨੂੰ ਨਗਰ ਵੀ ਕਿਹਾ ਗੁਰੂ ਸਾਹਿਬ ਨੇ ਸਾਡੇ ਹਿਰਦੇ ਨੂੰ, ਇਹਨੂੰ ਘਰ ਵੀ ਕਿਹਾ ਵਾ, ਗ੍ਰਹਿ ਵੀ ਕਿਹਾ ਵਾ, ਇਹਨੂੰ ਸ੍ਰਿਸ਼ਟੀ ਵੀ ਕਿਹਾ ਵਾ। ਇੱਥੇ ਕਹਿ ਰਹੇ ਨੇ ਛਾਤੀ ਸ਼ੀਤਲ ਮਨ ਸੁਖੀ। ਮੇਰੀ ਛਾਤੀ ਕਿਵੇਂ ਸ਼ੀਤਲ ਹੋ ਸਕਦੀ ਹੈ? ਜਦੋਂ ਛਾਤੀ ਸ਼ੀਤਲ ਦੀ ਗੱਲ ਹੋਈ ਹੈ ਤੇ ਨਾਲ ਮਨ ਸੁਖੀ ਦੀ ਵੀ ਗੱਲ ਹੋ ਗਈ। ਦੇਖੋ ਪੈਰਲਲ ਹੀ ਚੱਲਣਗੀਆਂ ਨਾ ਸਾਰੀਆਂ ਚੀਜ਼ਾਂ। ਜਦੋਂ ਮੇਰੇ ਅੰਦਰ ਗੁਰੂ ਦਾ ਗਿਆਨ ਵਸੇਗਾ ਤੇ ਮੈਨੂੰ ਆਤਮਿਕ ਬਲ ਮਿਲੇਗਾ, ਮੈਨੂੰ ਆਤਮਿਕ ਗਿਆਨ ਮਿਲੇਗਾ, ਤੇ ਨੈਚੁਰਲੀ ਗੱਲ ਹੈ ਕਿ ਮੇਰੀ ਛਾਤੀ ਸ਼ੀਤਲ, ਮਨ ਸੁਖੀ ਹੋ ਜਾਏਗਾ। ਹੁਣ ਅਸੀਂ ਜਿੰਨਾ ਵੀ ਪਸਾਰਾ ਪਸਾਰਿਆ ਨਾ, ਇਹ ਸਾਡੇ ਸਰੀਰ ਨੂੰ ਠੰਡਕ ਦੇ ਸਕਦਾ ਹੈ ਬਾਹਰੋਂ, ਪਰ ਲੇਕਿਨ ਮੇਰੀ ਜਿਹੜੀ ਅੰਤਰ ਆਤਮਾ ਜਿਹੜੀ ਮੇਰੀ ਠੰਡੀ ਹੋਏਗੀ ਨਾ, ਉਹ ਮੇਰਾ ਸਿਰਫ ਤੇ ਸਿਰਫ ਗੁਰੂ ਦੇ ਗਿਆਨ ਦੇ ਦੁਆਰਾ ਹੋਏਗੀ। ਭਾਵੇਂ ਅਸੀਂ ਜਿੱਥੇ ਮਰਜ਼ੀ ਸੌ ਉਪਾਵ ਕਰ ਲਈਏ, ਭਾਵੇਂ ਅਸੀਂ ਜਿੱਥੇ ਮਰਜ਼ੀ ਟੱਕਰਾਂ ਮਾਰ ਲਈਏ, ਸਾਡੀ ਛਾਤੀ ਸ਼ੀਤਲ ਮਨ ਸੁਖੀ ਕਦੇ ਨਹੀਂ ਹੋਏਗਾ ਜਦ ਤੱਕ ਅਸੀਂ ਗੁਰੂ ਦੀ ਸ਼ਰਨਾਈ ਵਿੱਚ ਨਹੀਂ ਆਵਾਂਗੇ।
ਪਰ ਅੰਦਰ ਦੀ ਸ੍ਰਿਸ਼ਟੀ ਵਾਸਤੇ ਅਸੀਂ ਕੀ ਕੀਤਾ? ਅੰਦਰ ਦੀ ਸ੍ਰਿਸ਼ਟੀ ਵਾਸਤੇ ਤੇ ਅਸੀਂ ਕੁਝ ਵੀ ਨਹੀਂ ਕੀਤਾ। ਗੁਰੂ ਸਾਹਿਬ ਕਹਿੰਦੇ ਨੇ, ਮੈਂ ਤੇਰਾ ਅੰਦਰ ਠੀਕ ਕਰਨਾ ਚਾਹੁੰਦਾ ਹਾਂ। ਗੁਰੂ ਸਾਹਿਬ ਨੇ ਸਾਡਾ ਬਾਹਰੀ ਕੁਝ ਵੀ ਨਹੀਂ ਬਦਲਣਾ। ਜਦੋਂ ਅਸੀਂ ਗੁਰੂ ਸਾਹਿਬ ਦਾ ਇਤਿਹਾਸ ਪੜ੍ਹਦੇ ਹਾਂ ਨਾ, ਪਹਿਲੇ ਪਾਤਸ਼ਾਹੀ ਦਾ, ਵੀ ਉਹ ਮਤਲਬ ਕਿ ਗੁਰੂ ਸਾਹਿਬ ਕੋਲੋਂ, ਗੁਰੂ ਸਾਹਿਬ ਜਦੋਂ ਜਾਂਦੇ ਆ ਭਾਈ ਸੱਜਣ ਜੀ ਕੋਲੋਂ, ਤੇ ਉਹਨਾਂ ਨੂੰ ਇੱਕ ਸ਼ਬਦ ਹੀ ਸੁਣਾਉਂਦੇ ਨੇ। ਤੇ ਮੈਂ ਹੈਰਾਨ ਹੁੰਦੀ ਹਾਂ ਕਿ ਵੀ ਉਹਨਾਂ ਨੇ ਇੱਕ ਸ਼ਬਦ ਸੁਣਾਇਆ ਤੇ ਉਹ ਸੁਣਾਉਣ ਵਾਲੇ ਗੁਰੂ ਨਾਨਕ ਸੀਗੇ। ਅੱਜ ਕਿਸੇ ਨੂੰ ਕਹੋ ਨਾ ਕਿ ਇੱਕ ਸ਼ਬਦ ਸੁਣਾਇਆ, ਕਹਿੰਦੇ ਉਹ ਗੁਰੂ ਨਾਨਕ ਸੀਗੇ, ਕਿ ਇਸ ਇਸ ਇਹਦਾ ਮਤਲਬ ਵੀ ਹੁਣ ਸਾਡੇ ਕੋਲ ਗੁਰੂ ਨਾਨਕ ਪਾਤਸ਼ਾਹ ਨਹੀਂ ਹੈ? ਸਾਡੇ ਕੋਲ ਤਾਂ ਹੁਣ ਵੀ ਗੁਰੂ ਨਾਨਕ ਪਾਤਸ਼ਾਹ ਨੇ। ਜਪਜੀ ਸਾਹਿਬ ਗੁਰੂ ਨਾਨਕ ਪਾਤਸ਼ਾਹ ਹੀ ਨੇ, ਉਹਨਾਂ ਦਾ ਹਿਰਦਾ ਹੀ ਹੈ ਜਪਜੀ ਸਾਹਿਬ। ਸੋ ਗੱਲ ਹੈ ਕਿ ਮੈਂ ਕਹਿੰਦੀ ਹਾਂ, ਜੇ ਗੁਰੂ ਨਾਨਕ ਪਾਤਸ਼ਾਹ ਨੇ ਸ਼ਬਦ ਸੁਣਾਇਆ ਨਾ, ਸੁਣਾਉਣ ਵਾਲੇ ਵਿੱਚ ਵੀ ਕਮੀ ਨਹੀਂ ਸੀ ਤੇ ਸੁਣਨ ਵਾਲੇ ਨੇ ਵੀ ਕੋਈ ਕਮੀ ਨਹੀਂ ਦਿਖਾਈ ਕਿ ਵੀ ਬਾਬਾ ਜੀ, ਮੈਂ ਤਾਂ ਸੱਚੀ ਮੁੱਚੀ ਇਸ ਤਰ੍ਹਾਂ ਵਾਂ ਕਿ ਮੇਰਾ ਤੇ ਅੰਦਰ ਕਾਲਾ ਹੋਇਆ ਪਿਆ ਵਿਕਾਰਾਂ ਨਾਲ, ਮੇਰੇ 'ਚ ਤੇ ਅਵਗੁਣ ਹੀ ਅਵਗੁਣ ਹੈ। ਪਰ ਲੇਕਿਨ ਮੇਰੇ ਵਰਗੇ ਜਾ ਕੇ ਗੁਰਦੁਆਰਾ ਸਾਹਿਬ, ਮੈਂ ਕਿਵੇਂ ਸ਼ੋਅ ਅਪ ਕਰਦੀ ਹਾਂ ਕਿ ਮੇਰੇ ਵਰਗਾ ਸਿਆਣਾ ਕੋਈ ਨਹੀਂ, ਮੇਰੇ ਵਰਗਾ ਸਮਝਦਾਰ ਕੋਈ ਨਹੀਂ, ਮੇਰੇ ਜਿੰਨੀ ਗੁਰਬਾਣੀ ਨਹੀਂ ਕਿਸੇ ਨੂੰ ਆਉਂਦੀ। ਅਸੀਂ ਆਪਾ ਪਹਿਲਾਂ ਰੱਖਦੇ ਹਾਂ, ਆਪਣੇ ਆਪ ਨੂੰ, ਮੈਂ ਨੂੰ ਪਹਿਲਾਂ ਰੱਖਦੇ ਹਾਂ। ਤੇ ਉਹ ਸੀਗੇ ਭਾਈ ਸੱਜਣ ਸੀ, ਉਹਨਾਂ ਨੇ ਆਪਾ ਅੱਗੇ ਰੱਖਤਾ ਸੀ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਵੀ ਤੁਸੀਂ ਜਿਹੜਾ ਸ਼ਬਦ ਪੜ੍ਹਿਆ ਨਾ, ਉਜਲ ਕੇਹਾ ਚਿਲਕਣਾ ਕੋਟਮ ਕਾਲੜੀ ਮਸ ਧੋਤਿਆਂ ਜੂਠ ਨਾ ਉਤਰੇ। ਕਹਿੰਦੇ ਧੋਣੇ ਨਾਲ ਜੂਠ ਨਹੀਂ ਉਤਰੇਗੀ, ਸਾਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਪਏਗਾ ਗੁਰੂ ਦੇ ਗਿਆਨ ਦੇ ਦੁਆਰਾ। ਹੁਣ ਅਸੀਂ ਪੰਜਾਹ ਸੱਠ ਰੁਪਏ ਕਿਲੋ ਵਾਲਾ ਦੁੱਧ ਵੀ ਪਾਉਣਾ ਹੋਵੇ ਨਾ, ਤੇ ਅਸੀਂ ਭਾਂਡੇ ਨੂੰ ਬਹੁਤ ਸਾਫ਼ ਕਰਦੇ ਹਾਂ। ਜਿਹੜਾ ਅਸੀਂ ਅਕਸਰ ਵਾਕ ਸੁਣਦੇ ਹਾਂ, ਭਾਂਡਾ ਅੱਛਾ ਧੋਏ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਅੱਛਾ ਨਾ ਹੋਇਸੀ। ਕਹਿੰਦੇ ਗੁਰਦੁਆਰੇ ਹੋਏ ਸੋਝੀ ਪਾਇਸੀ। ਗੁਰੂ ਦੇ ਦੁਆਰਾ ਮੈਨੂੰ ਸੋਝੀ ਆਏਗੀ ਮੇਰੇ ਅੰਤਰ ਆਤਮਾ ਨੂੰ। ਬਾਹਰ ਦੀ ਸੋਝੀ ਦੀ ਗੱਲ ਨਹੀਂ ਹੈ, ਬਾਹਰ ਤਾਂ ਮੈਨੂੰ ਉਹਨੇ ਸੋਝੀ ਦਿੱਤੀ ਹੋਈ ਹੈ ਪ੍ਰਮਾਤਮਾ ਨੇ। ਇਹ ਮੇਰੀ ਦੋ ਅੱਖਾਂ ਨੇ, ਮੈਂ ਇਹਨਾਂ ਨਾਲ ਦੇਖਣਾ ਹੈ, ਕੰਨਾਂ ਨਾਲ ਸੁਣਨਾ ਹੈ, ਮੂੰਹ ਨਾਲ ਬੋਲਣਾ ਹੈ, ਨੱਕ ਨਾਲ ਸੁੰਘਣਾ ਹੈ, ਹੱਥਾਂ ਪੈਰਾਂ ਨਾਲ ਚੱਲਣਾ, ਕੰਮ ਕਰਨਾ। ਬਾਹਰ ਦੀ ਸੋਝੀ ਦੀ ਨਹੀਂ ਗੱਲ ਗੁਰੂ ਸਾਹਿਬ ਨੇ, ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ। ਗੁਰੂ ਦੇ ਦੁਆਰੇ ਸੋਝੀ ਲੈ ਕੇ ਉਹਨੂੰ ਧੋਣਾ, ਕਿਹਨੂੰ? ਮਨ ਰੂਪੀ ਭਾਂਡੇ ਨੂੰ, ਤਾਂ ਕਿ ਉਹ ਗੁਰੂ ਦਾ ਗਿਆਨ ਉਹਦੇ ਵਿੱਚ ਟਿਕ ਜੇ, ਅੰਦਰ ਮੇਰਾ ਬੈਲੈਂਸ ਹੋ ਜੇ, ਸਹਿਜ ਆ ਜੇ, ਮੈਨੂੰ ਆਤਮਿਕ ਆਨੰਦ ਆ ਜੇ, ਮੈਨੂੰ ਆਤਮਿਕ ਖੇੜਾ ਆ ਜੇ, ਮੇਰੀ ਛਾਤੀ ਸ਼ੀਤ ਮੇਰੀ ਛਾਤੀ ਸ਼ੀਤਲ ਛਾਤੀ ਸ਼ੀਤਲ ਮਨ ਸੁਖੀ ਹੋ ਜੇ। ਫਿਰ ਅੱਗੇ ਗੁਰੂ ਸਾਹਿਬ ਕਹਿੰਦੇ ਨੇ, ਗੋਬਿੰਦ ਗੁਣ ਗਾਏ। ਪਹਿਲੀ ਗੱਲ ਕਰਤੀ ਕਿਵੇਂ ਹੋਣਾ, ਪਰ ਦੂਸਰੀ ਗੱਲ ਵੀ ਗੁਰੂ ਸਾਹਿਬ ਨਾਲੇ ਕਰ ਰਹੇ ਨੇ ਕਿ ਇਹ ਪਹਿਲਾਂ ਦੋਨੋਂ ਚੀਜ਼ਾਂ ਨਹੀਂ ਹੈਗੀਆਂ ਮੇਰੇ ਕੋਲੋਂ, ਪਰ ਜੇ ਤੈਨੂੰ ਚਾਹੀਦੀਆਂ ਨੇ, ਦੇਖੋ ਕੁਐਸਚਨ ਹੋ ਗਿਆ ਨਾ ਕਿ ਮੇਰੀ ਛਾਤੀ ਸ਼ੀਤਲ ਨਹੀਂ ਹੈ, ਮੇਰਾ ਮਨ ਸੁਖੀ ਨਹੀਂ ਹੈ, ਮੈਂ ਮਨ ਕਰਕੇ ਗੁਰੂ ਸਾਹਿਬ ਬੇਚੈਨ ਬੇਚੈਨ ਆ, ਪਰੇਸ਼ਾਨ ਆ, ਦੁਖੀ ਆ, ਖੁਆਰੀ ਹੁੰਦੀ ਹੈ, ਭਟਕਣਾ ਹੁੰਦੀ ਹੈ ਮੇਰੇ ਮਨ ਕਰਕੇ, ਮੈਂ ਮਨ ਕਰਕੇ ਸਾਰਾ ਕੁਝ ਹੈ ਮੇਰੇ ਮਨ ਕਰਕੇ, ਜੋ ਵੀ ਨੈਗੇਟਿਵਸ ਨੇ ਮੇਰੇ ਮਨ ਕਰਕੇ ਹੈ। ਤੇ ਗੁਰੂ ਸਾਹਿਬ ਅਗਲੀ ਪੰਕਤੀ ਜਵਾਬ ਦਿੰਦੇ ਨੇ, ਗੋਬਿੰਦ ਗੁਣ ਗਾਏ।
ਉਹਦੇ ਗੁਣ ਗੁਣ ਗਾਣੇ ਸ਼ੁਰੂ ਕਰ ਦੇ। ਅੱਛਾ, ਫਿਰ ਗੱਲ ਆਉਂਦੀ ਹੈ ਕਿ ਗੋਬਿੰਦ ਦੇ ਗੁਣ ਗਾਣੇ ਕਿਉਂ ਹੈ, ਉਹਦਾ ਫਾਇਦਾ ਕੀ? ਉਹਦਾ ਫਾਇਦਾ ਸਾਨੂੰ ਹੈ। ਗੋਬਿੰਦ ਨੂੰ ਗੋਬਿੰਦ ਜਿਹੜਾ ਪਰਮਾਤਮਾ ਹੈ ਨਾ, ਅਕਾਲ ਪੁਰਖ ਹੈ, ਉਹਨੂੰ ਖੁਸ਼ਾਮਦ ਦੀ ਕੋਈ ਲੋੜ ਨਹੀਂ। ਅਸੀਂ ਸ਼ਾਮੀ ਪੜ੍ਹਦੇ ਹਾਂ ਨਾ ਰਹਿਰਾਸ ਸਾਹਿਬ ਵਿੱਚ, ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਅਸੀਂ ਸਾਰਾ ਹੀ ਸਾਰੇ ਹੀ ਇਕੱਠੇ ਹੋ ਕੇ, ਸਾਰੀ ਸ੍ਰਿਸ਼ਟੀ ਵੀ ਇਕੱਠੀ ਹੋ ਕੇ ਜੇ ਅਸੀਂ ਉਹਨੂੰ ਕਹਿਣ ਲੱਗਾਂਗੇ ਨਾ, ਉਹਨੇ ਸਾਡੇ ਕਹੇ ਤੇ ਵੱਡਾ ਨਹੀਂ ਹੋਣਾ। ਉਹ ਜਿੰਨਾ ਵੱਡਾ ਉਹਨੇ ਓਨਾ ਵੱਡਾ ਹੀ ਰਹਿਣਾ। ਤੇ ਜੇ ਅਸੀਂ ਉਹਨੂੰ ਨਹੀਂ ਵੀ ਯਾਦ ਕਰਦੇ ਜਾਂ ਅਸੀਂ ਨਹੀਂ ਵੀ ਉਹਦੀ ਸਿਫਤ ਸਲਾਹ ਕਰਦੇ, ਤਾਂ ਉਹਨੇ ਛੋਟਾ ਨਹੀਂ ਹੋ ਜਾਣਾ। ਉਹ ਸਿਫਤ ਸਲਾਹ, ਉਹ ਗੁਣ ਗਾਣੇ ਦਾ ਸਾਨੂੰ ਫਾਇਦਾ, ਕਿਉਂਕਿ ਸਾਡੇ ਅੰਦਰ ਉਹ ਗਿਆਨ ਆਉਂਦਾ, ਉਹਦੇ ਗੁਣਾਂ ਦੇ ਅਨੁਸਾਰ ਹੀ ਜਦੋਂ ਸਾਡਾ ਜੀਵਨ ਹੁੰਦਾ, ਅਸੀਂ ਸੁਖੀ ਹੋ ਜਾਂਦੇ। ਉਹ ਦਿਆਲੂ ਹੈ, ਜਦੋਂ ਮੇਰੇ ਅੰਦਰ ਇਹ ਗੁਣ ਆਵੇਗਾ ਦਿਆਲਤਾ ਦਾ ਤੇ ਮੈਂ ਸੁਖੀ ਹੋ ਜਾਵਾਂਗਾ। ਮੇਰੇ ਅੰਦਰੋਂ ਵਿਤਕਰਾ ਖਤਮ ਹੋਏਗਾ ਨਾ, ਇੱਕ ਚੀਜ਼ ਥੋੜੀ ਆਏਗੀ। ਦਿਆਲ ਦਿਆਲੂ ਮਨ ਹੋਇਆ, ਦਿਆਲੂ ਮਨ ਹੋ ਗਿਆ ਤੇ ਉਹਦੇ ਵਿੱਚ ਕੀ ਹੋਇਆ? ਉਹਦੇ ਪਿੱਛੇ ਦੇਖੋ ਕਿੰਨੀਆਂ ਚੀਜ਼ਾਂ ਆ ਗਈਆਂ। ਵਿਤਕਰਾ ਖਤਮ ਹੋ ਗਿਆ, ਮੇਰ ਤੇਰ ਖਤਮ ਹੋ ਗਈ, ਹਿੰਦੂ ਮੁਸਲਿਮ ਸਿੱਖ ਈਸਾਈ ਖਤਮ ਹੋ ਗਿਆ। ਕਿੰਨੀਆਂ ਚੀਜ਼ਾਂ ਗੁਰੂ ਸਾਹਿਬ ਨੇ ਕੱਢਤੀਆਂ ਇੱਕ ਦਿਆਲੂ ਕਰਕੇ। ਫਿਰ ਕ੍ਰੋਧ ਕ੍ਰੋਧ ਕੰਟਰੋਲ ਹੋਇਆ, ਮੈਂ ਕਿੰਨੀਆਂ ਬਿਮਾਰੀਆਂ ਤੋਂ ਬਚ ਗਈ। ਮੈਂ ਹਾਈ ਮੈਨੂੰ ਮੈਂ ਮੇਰਾ ਸਿਰ ਨਹੀਂ ਦੁਖਦਾ, ਮੇਰੇ ਹੱਥ ਪੈਰ ਨਹੀਂ ਕੰਬਦੇ, ਮੇਰੀ ਜ਼ੁਬਾਨ ਨਹੀਂ ਲੜਖੜਾਉਂਦੀ, ਮੇਰੇ ਮਿੱਠੇ ਬੋਲ ਹੋ ਗਏ ਆ। ਜਿਹੜੇ ਮੇਰੇ ਪਹਿਲਾਂ ਫਿੱਕੇ ਬੋਲ ਸੀ, ਮਾੜਾ ਬੋਲਦੀ ਸੀ, ਕੌੜਾ ਬੋਲਦੀ ਸੀ, ਕਿਸੇ ਦੇ ਹਿਰਦੇ ਨੂੰ ਸੱਟ ਪਹੁੰਚਾਉਂਦੀ ਸੀ। ਗੁਰੂ ਸਾਹਿਬ ਨੇ ਦੇਖੋ ਇੱਕ ਚੀਜ਼ ਆਈ, ਇੱਕ ਦੇ ਪਿੱਛੇ ਬਹੁਤ ਕੁਝ ਆਂਦਾ। ਇੱਕ ਚੰਗਾ ਗੁਣ ਅਸੀਂ ਜਦੋਂ ਕਮਾਉਣਾ ਸ਼ੁਰੂ ਕਰਦੇ ਨਾ, ਉਹਦੇ ਪਿੱਛੇ ਬੜਾ ਕੁਝ ਚੰਗਾ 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 ਆਂਦਾ ਵੇ ਸਾਡੇ ਅੰਦਰ। ਸੋ ਗੱਲ ਹੈ ਕਿ ਇੱਥੇ ਗੁਰੂ ਸਾਹਿਬ ਕਹਿੰਦੇ ਨੇ ਗੋਬਿੰਦ ਗੁਣ ਗਾਏ। ਉਹਦੇ ਗੁਣ ਗਾਣੇ ਦਾ ਮਤਲਬ ਕਿ ਮੇਰੇ ਅੰਦਰ ਉਹਦਾ ਗਿਆਨ ਹੋ ਗਿਆ ਤੇ ਮੈਂ ਉਹਨਾਂ ਦੇ ਗੁਣਾਂ ਦੇ ਅਨੁਸਾਰ ਹੀ ਆਪਣੇ ਜੀਵਨ ਨੂੰ ਬਣਾ ਲਿਆ। ਕੱਲਾ ਹੀ ਮੈਂ ਕਹੀ ਜਾਵਾਂ ਕਿ ਪ੍ਰਮਾਤਮਾ ਬਹੁਤ ਵੱਡਾ ਹੈ, ਬਹੁਤ ਵੱਡਾ, ਪਰ ਮੇਰੇ ਅੰਦਰ ਉਹਦੀ ਵਡਿਆਈ ਨਾ ਆਵੇ, ਮੈਂ ਕਿਸੇ ਨੂੰ ਮਾਫ ਨਾ ਕਰ ਸਕਾਂ, ਮੈਂ ਕਿਸੇ ਤੋਂ ਮਾਫੀ ਨਾ ਮੰਗ ਸਕਾਂ, ਤੇ ਮੈਨੂੰ ਉਹਨੂੰ ਮੈਂ ਵੱਡਾ ਕਹਿ ਲਿੱਤਾ ਤੇ ਫਿਰ ਕੀ ਹੋ ਗਿਆ? ਉਹਦੀ ਵਡਿਆਈ ਦੇ ਤੇ ਮੈਨੂੰ ਇਹ ਫਾਇਦਾ ਹੋਣਾ ਚਾਹੀਦਾ ਨਾ ਕਿ ਮੇਰੇ ਵਿੱਚ ਇੰਨੀ ਹਿੰਮਤ ਹੋਵੇ, ਮੇਰੇ ਵਿੱਚ ਸਬਰ ਸੰਤੋਖ ਹੋਵੇ, ਹਲੀਮੀ ਹੋਵੇ, ਧੀਰਜ ਆਵੇ ਕਿ ਮੈਂ ਦੂਜੇ ਦੀ ਗੱਲ ਵੀ ਮਤਲਬ ਕਿ ਆਪਣੇ ਉੱਤੇ ਅਹ ਉਹਨੂੰ ਮਤਲਬ ਕਿ ਸਹਿ ਸਕਾਂ, ਸਹਿਣਸ਼ੀਲਤਾ ਆਵੇ, ਮੇਰੇ ਪੇਸ਼ੈਂਸ ਹੋਵੇ ਕਿ ਅਗਰ ਕਿਸੇ ਨੇ ਮੇਰੇ ਨਾਲ ਬੁਰਾ ਕਰ ਵੀ ਦਿੱਤਾ ਤੇ ਮੈਂ ਉਹਦੇ ਬਾਰੇ ਬੁਰਾ ਨਾ ਸੋਚਾਂ, ਪਰ ਕਾ ਬੁਰਾ ਨਾ ਰਾਖੋ ਜੀ।
ਤਾਂ ਮੇਰੀ ਤਾਂ ਉਹਦੀ ਵਡਿਆਈ ਕੀਤੀ ਮੈਨੂੰ ਸਫਲ ਹੈ ਨਾ। ਨਹੀਂ ਤਾਂ ਜੇ ਮੈਂ ਮਿੰਟ ਮਿੰਟ ਬਾਅਦ ਫਿਸਲਦੀ ਹਾਂ, ਮਿੰਟ ਮਿੰਟ ਬਾਅਦ ਅਨਬੈਲੈਂਸਡ ਹੁੰਦੀ ਹਾਂ, ਫਿਰ ਤਾਂ ਮੈਂ ਨਾ ਗੁਣ ਗਾਏ ਤੇ ਨਾ ਮੈਂ ਉਹਦੀ ਸਿਫਤ ਸਲਾਹ ਕੀਤੀ। ਦੇਖੋ, ਦੋ ਪੰਕਤੀਆਂ ਮੈਂ ਤੇ ਇਹੀ ਕਹਿੰਦੀ ਹੁੰਦੀ ਹਾਂ ਵੀ ਜਦੋਂ ਅਸੀਂ ਗੁਰਬਾਣੀ ਨੂੰ ਧਿਆਨ ਨਾਲ ਪੜਾਂਗੇ ਨਾ, ਸਿਰਫ ਅਸੀਂ ਸ਼ਤਾਬਦੀਆਂ ਮਨਾਣੇ ਤੇ ਜਾਂ ਗੁਰਪੁਰਬ ਮਨਾਣੇ ਤੱਕ ਸੀਮਿਤ ਨਾ ਰਹਿ ਜਾਈਏ ਕਿ ਉੱਥੋਂ ਲੰਗਰ ਖਾ ਕੇ ਅਸੀਂ ਵਾਪਸ ਆ ਗਏ, ਤੇ ਅਸੀਂ ਗੁਰੂ ਸਾਹਿਬ ਦੇ ਜੀਵਨ ਤੋਂ ਕੀ ਸਿੱਖਿਆਵਾਂ ਲਿੱਤੀਆਂ ਆਪਣੇ ਗੁਰੂ ਪਿਆਰਿਆਂ ਕੋਲੋਂ, ਆਪਣੇ ਜਿਨ੍ਹਾਂ ਨੇ ਇੰਨੀਆਂ ਲਾਸਾਨੀ ਸ਼ਹੀਦੀਆਂ ਦਿੱਤੀਆਂ। ਹੁਣ ਅੱਗੇ ਵੀ ਗੁਰਪੁਰਬ ਸਾਹਿਬ ਗੁਰਪੁਰਬ ਆਉਣਗੇ, ਚਾਰੋਂ ਸਾਹਿਬਜ਼ਾਦਿਆਂ ਦੇ ਗੁਰੂ ਗੁਰਪੁਰਬ ਆਉਣਗੇ ਦਸੰਬਰ ਦੇ ਮਹੀਨੇ 'ਚ, ਅਸੀਂ ਉਹਨਾਂ ਕੋਲੋਂ ਕੀ ਸਿੱਖਿਆ? ਗੱਲ ਤਾਂ ਉਹੀ ਹੈ ਨਾ ਕਿ ਸ਼ਤਾਬਦੀਆਂ ਮਨਾਉਣੀਆਂ ਮੁਬਾਰਕ ਹੈ, ਪਰ ਲੇਕਿਨ ਮੇਰੇ ਜ਼ਿੰਦਗੀ ਵਿੱਚ ਕੀ ਕੀ ਚੇਂਜ ਆਇਆ? ਅਸੀਂ ਆਪਣੀ ਆਪਣਾ ਆਪਣੀ ਪਰਖ, ਆਪਣੀ ਪੜਚੋਲ ਅਸੀਂ ਖੁਦ ਕਰਨੀ ਕਿ ਵੀ ਮੇਰੀ ਜ਼ਿੰਦਗੀ ਵਿੱਚ ਕੀ ਆਇਆ। ਜੋ ਮੈਂ ਵੀਹ ਸਾਲ ਪਹਿਲਾਂ ਵੀ ਕਰਦੀ ਸੀ, ਉਹ ਹੁਣ ਵੀ ਕਰ ਰਹੀ ਹਾਂ। ਜਿਹੜਾ ਝੂਠ, ਫਰੇਬ, ਠੱਗੀ, ਲੈਗ ਪੁਲਿੰਗ, ਕਿਸੇ ਦਾ ਦਿਲ ਤੋੜ ਲੈਣਾ, ਕਿਸੇ ਦੇ ਕੰਮ ਕੰਮ ਵਿਗਾੜ ਦੇਣੇ, ਕਿ ਮੇਰੇ ਵਿੱਚ ਇਹ ਚੇਂਜ ਆਈਆਂ ਨੇ, ਕਿ ਮੇਰੇ ਮੇਰੇ ਮਨ ਵਿੱਚ ਪ੍ਰੇਮ ਆਇਆ ਵਾ? ਅਸੀਂ ਆਪਣੀ ਪੜਚੋਲ ਸਾਰਿਆਂ ਨੇ ਅਸੀਂ ਖੁਦ ਕਰ ਸਕਦੇ ਹਾਂ। ਗੁਰੂ ਸਾਹਿਬ ਨੇ ਸਾਨੂੰ ਬਹੁਤ ਸੌਖਾ ਰਸਤਾ ਦਿੱਤਾ। ਅਗਲੀ ਪੰਕਤੀ ਵਿੱਚ ਕਹਿੰਦੇ ਨੇ, ਪਹਿਲੀ ਪੰਕਤੀ ਦਾ ਹੋ ਗਿਆ ਜੀ, ਕਹਿੰਦੇ ਨੇ ਤੇਰੀ ਸਿਫਤ ਸਲਾਹ ਦੀ ਬਾਣੀ, ਤੇਰੀ ਵਡਿਆਈ ਕੀਤਿਆਂ ਕੀ ਹੁੰਦਾ ਜੀ, ਮੇਰੇ ਮਨ ਵਿੱਚ ਠੰਡ ਪੈਦਾ ਹੋ ਜਾਂਦੀ ਹੈ ਤੇ ਮੇਰਾ ਮਨ ਸੁਖੀ ਹੋ ਜਾਂਦਾ ਹੈ। ਕਿ ਜੀ ਛਾਤੀ ਸ਼ੀਤਲ ਮਨ ਸੁਖੀ ਛੰਤ ਗੋਬਿੰਦ ਗੁਣ ਗਾਏ, ਉਹਦੇ ਗੁਣ ਗਾ ਕੇ। ਫਿਰ ਕਹਿੰਦੇ ਨੇ ਐਸੀ ਕਿਰਪਾ ਕਰੋ, ਇੱਥੇ ਵਿਸ਼ਰਾਮ ਹੈ, ਤੂੰ ਮੇਰੇ ਉੱਤੇ ਮੈਨੂੰ ਇਹੋ ਜਿਹੀ ਸੁਮੱਤ ਬਖਸ਼। ਅਸੀਂ ਨਾ ਗੁਰਦੁਆਰਾ ਸਾਹਿਬ ਜਾ ਕੇ ਕਦੀ ਵੀ ਸੁਮੱਤ ਨਹੀਂ ਮੰਗੀ, ਅਸੀਂ ਨਾ ਉਹ ਚੀਜ਼ਾਂ ਮੰਗਦੇ ਆ ਜਿਹੜੀਆਂ ਬਿਨਸਨਹਾਰ ਨੇ, ਜੋ ਦੀਸੇ ਸੋ ਚਾਲਨਹਾਰ। ਕੁਦਰਤ ਦਾ ਨਿਯਮ ਹੈ, ਜਿਹੜੀ ਚੀਜ਼ ਬਣੀ ਹੈ ਉਹ ਖਤਮ ਹੋਏਗੀ। ਇੱਕ ਜਿਹੜਾ ਅਕਾਲ ਪੁਰਖ ਪ੍ਰਮਾਤਮਾ ਹੈ ਨਾ, ਕਹਿੰਦੇ ਨੇ ਵੀ ਉਹ ਨਾ ਜੰਮਿਆ ਤੇ ਨਾ ਮਰੇਗਾ। ਕਹਿੰਦੇ ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਕਹਿੰਦੇ ਤੇਰਾ ਸਭ ਤੋਂ ਵੱਡਾ ਗੁਣ ਪਤਾ ਕੀ ਹੈ? ਤੇਰੇ ਵਰਗਾ ਨਾ ਕੋਈ ਹੈਗਾ ਤੇ ਨਾ ਕੋਈ ਹੋ ਸਕਦਾ, ਉਹਦੇ ਬਰਾਬਰ ਦਾ ਕੋਈ ਨਹੀਂ ਹੈਗਾ। ਪਰਮਾਤਮਾ, ਅਕਾਲ ਪੁਰਖ, ਵਾਹਿਗੁਰੂ, ਰਾਮ, ਅੱਲਾ, ਜਿਹੜਾ ਮਰਜ਼ੀ ਨਾਮ ਲੈ ਲਓ, ਉਹ ਉਹਦੇ ਵਰਗਾ ਉਹ ਕੱਲਾ ਇੱਕ ਆਪ ਹੀ ਹੈ ਜਿਹੜੀ ਸਦੀਵੀ ਹਸਤੀ ਵਾਲਾ। ਤੇ ਉਹ ਸਦੀਵੀ ਹਸਤੀ ਵਾਲਾ ਕਿਤੇ ਬਾਹਰ ਨਹੀਂ ਬੈਠਾ, ਕਿਤੇ ਮਰਨੇ ਤੋਂ ਬਾਅਦ ਨਹੀਂ, ਗੁਰਮਤਿ ਨਹੀਂ ਇਹਨੂੰ ਮੰਨਦੀ ਕਿ ਵੀ ਮਰਨੇ ਤੋਂ ਬਾਅਦ ਮਿਲੇਗਾ, ਨਾ ਕਿਤੇ ਸੱਤ ਸੱਤਵੇਂ ਆਸਮਾਨ ਤੇ ਬੈਠੇ ਹਨ, ਸਾਡੇ ਤੋਂ ਅਲੱਗ ਬੈਠੇ ਨਹੀਂ। ਕਹਿੰਦੇ ਕੁਦਰਤ ਕਰਕੇ ਵਸਿਆ, ਐਸੇ ਕੁਦਰਤ ਵਿੱਚ ਖਾਲਕ ਖਲਕ ਖਲਕ ਮੇ ਖਾਲਕ ਪੂਰ ਰਹੋ ਸਭ ਥਾਈ, ਜਲ ਥਲ ਮਹੀਅਲ ਰਿਹਾ ਭਰਪੂਰ, ਨਿਕਟ ਵਸੇ ਨਾਹੀ ਪ੍ਰਭ ਦੂਰ, ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ।
ਸਾਨੂੰ ਲੱਗਦਾ ਕਿ ਉਹਦੀ ਹਸਤੀ ਅਲੱਗ ਹੈ। ਉਹਦੀ ਹਸਤੀ ਸਾਡੇ ਤੁਹਾਡੇ ਸਾਰਿਆਂ ਵਿੱਚ। ਕਿੰਨਾ ਸੌਖਾ, ਗੁਰਮਤਿ ਨਹੀਂ ਮੰਨਦੀ ਕਿ ਵੀ ਮਰਨੇ ਤੋਂ ਬਾਅਦ ਵਾਲਾ ਰੱਬ। ਗੁਰਮਤਿ ਤੇ ਹੁਣੇ ਪ੍ਰੈਜ਼ੈਂਟ, ਹੁਣੇ ਐਸੇ ਟਾਈਮ ਦੀ ਗੱਲ ਕਰਦੀ ਹੈ। ਸੋ ਅੱਗੇ ਕਹਿੰਦੇ ਨੇ, ਐਸੀ ਕਿਰਪਾ ਕਰੋ ਪ੍ਰਭ ਨਾਨਕ ਦਾਸ ਦਸਾਏ। ਤੇ ਮੇਰੇ ਮੇਰੀ ਤੇਰੇ ਅੱਗੇ ਅਰਜ਼ੋਈ ਹੈ ਕਿ ਵੀ ਮੈਨੂੰ ਆਪਣੀ ਸੁਮੱਤ ਬਖਸ਼ ਤਾਂ ਕਿ ਮੈਂ ਤੇਰੇ ਦੱਸੇ ਹੋਏ ਰਸਤੇ ਤੇ ਚੱਲਾਂ। ਨਾਨਕ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਹੇ ਪ੍ਰਭੂ, ਮੈਂ ਤੇਰੇ ਉਹਨਾਂ ਦਾਸਾਂ ਦਾ ਦਾਸ ਹਾਂ ਜਿਹੜੇ ਤੇਰੇ ਰਸਤੇ ਉੱਤੇ ਚੱਲਦੇ ਨੇ, ਜਿਹੜੇ ਤੈਨੂੰ ਮਨ ਕਰਕੇ ਮਨ ਕਰਕੇ ਤੈਨੂੰ ਸਮਰਪਿਤ ਹੋ ਕੇ, ਮਨ ਕਰਕੇ ਸਮਰਪਿਤ ਕੀ ਹੋਣਾ ਕਿ ਮੇਰਾ ਜਿਹੜੇ ਥਾਟਸ ਨੇ, ਜਿਹੜੇ ਮੇਰੇ ਵਿਚਾਰ ਹੈ, ਜਿਹੜਾ ਮੇਰਾ ਮਨ ਹੈ, ਜਿਹੜੇ ਮੇਰੇ ਸੰਸਕਾਰ ਹੈ, ਉਹ ਗੁਰੂ ਅਨੁਸਾਰ ਹੀ ਹੋ ਜਾਣ, ਗੁਰੂ ਦੇ ਉਪਦੇਸ਼ ਤੇ ਚੱਲਣ ਜੋਗੇ ਹੋ ਜਾਈਏ ਅਸੀਂ। ਸੋ ਬੇਅੰਤ ਭੁੱਲਾਂ ਹੋ ਗਿਆ ਹੋਣਗੀਆਂ ਜੀ, ਬਾਣੀ ਪੜ੍ਹਦਿਆਂ, ਸ਼ਬਦ ਦੀ ਵਿਚਾਰ ਕਰਦਿਆਂ ਆ। ਅਸੀਂ ਅਕਸਰ ਬੇਨਤੀ ਕਰਦੇ ਹਾਂ ਕਿ ਅਸੀਂ ਪ੍ਰਚਾਰਕ ਨਹੀਂ, ਅਸੀਂ ਤੇ ਤੁਹਾਡੇ ਦੀ ਤਰ੍ਹਾਂ ਹੀ ਆਪਣੇ ਘਰੋਂ ਭੈਣ ਭਰਾ, ਥੋੜਾ ਜਿਹਾ ਹੁੰਦਾ ਕਿ ਜੇ ਕੁਝ ਸਮਝ ਆਇਆ ਤੇ ਆਪਣੇ ਭੈਣ ਭਰਾਵਾਂ ਨਾਲ ਸ਼ੇਅਰਿੰਗ ਕੀਤੀ ਜਾਏ। ਸੋ ਬੇਅੰਤ ਭੁੱਲਾਂ ਹੋ ਗਿਆ ਹੋਣਗੀਆਂ ਜੀ, ਬੱਚੇ ਜਾਣ ਕੇ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।